ਧਰਨ ਠੀਕ ਕਰਨ ਵਾਸਤੇ ਜਿਹੜਾ ਆਪਾਂ ਦਹੀਂ ਵਾਲਾ ਨੁਸਖਾ ਦੱਸਿਆ ਆ, ਕਿ ਉਹਦਾ ਸਾਨੂੰ ਕੋਈ ਸਾਈਡ ਇਫੈਕਟ ਵੀ ਆ, ਨੁਕਸਾਨ ਵੀ ਆ? ਦੋਸਤੋ, ਆਪਾਂ ਨੂੰ ਕਮੈਂਟ ਕਰਦੇ ਆ ਸਿਮਰਨਜੀਤ ਕੌਰ, ਹੈਲੋ ਜੀ, ਮੇਰੀ ਨੂੰਹ ਨੂੰ ਨਜ਼ਲਾ ਹੋ ਗਿਆ, ਉਹਨਾਂ ਨੇ ਇਹ ਨੁਸਖਾ ਤਿੰਨ ਦਿਨ ਯੂਜ਼ ਕੀਤਾ, ਸ਼ਾਇਦ ਸਰੋਂ ਦਾ ਤੇਲ ਇਸਤੇਮਾਲ ਕਰਨ ਦੇ ਨਾਲ ਉਹਨਾਂ ਨੂੰ ਜ਼ੁਕਾਮ ਹੋ ਗਿਆ। ਤੁਸੀਂ ਦੱਸੋ ਕਿ ਕੀ ਇਹ ਨੁਸਖਾ ਯੂਜ਼ ਕਰਨ ਜਾਂ ਫਿਰ ਗਰਮੀਆਂ ਦੇ ਵਿੱਚ ਲੈਣ ਤਾਂ ਕਿ ਧਰਨ ਠੀਕ ਹੋ ਜਾਵੇ? ਰਿਪਲਾਈ ਜ਼ਰੂਰ ਕਰਨਾ। ਦੋਸਤੋ, ਜਦੋਂ ਇਹ ਕਮੈਂਟ ਉਹਨਾਂ ਨੇ ਕੀਤਾ ਸੀ ਨਾ, ਉਦੋਂ ਆਪਣੇ ਠੰਡ ਦਾ ਮੌਸਮ ਜਾ ਰਿਹਾ ਸੀ ਤੇ ਗਰਮੀ ਆ ਰਹੀ ਸੀ। ਵਿਚਕਾਰਲਾ ਜਿਹੜਾ ਮੌਸਮ ਹੁੰਦਾ ਨਾ, ਉਹ ਅਕਸਰ ਹੀ ਛੋਟੇ ਬੱਚਿਆਂ ਤੋਂ ਲੈ ਕੇ ਸਿਆਣਿਆਂ ਤੱਕ ਸਾਰਿਆਂ ਦੇ ਹੀ ਜ਼ੁਕਾਮ ਆਪਾਂ ਨੂੰ ਹੋ ਜਾਂਦਾ, ਗਲੇ ਖਰਾਬ ਹੋ ਜਾਂਦੇ ਆ, ਪੇਟ ਖਰਾਬ ਹੋ ਜਾਂਦੇ ਆ। ਸੋ ਸਿਮਰਨਜੀਤ ਕੌਰ ਜੀ, ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ, ਤੁਸੀਂ ਉਹਨਾਂ ਨੂੰ ਦੇ ਸਕਦੇ ਆ। ਦਹੀਂ ਵਾਲੇ ਨੁਸਖੇ ਦੇ ਨਾਲ ਕੋਈ ਵੀ ਨੁਕਸਾਨ ਨਹੀਂ ਹੁੰਦਾ, ਬਲਕਿ ਸਾਡੇ ਪੇਟ ਦੇ ਵਿੱਚ ਜਿੰਨੀ ਗੈਸ ਫਸ ਜਾਂਦੀ ਆ, ਗਰਮੀ ਪਈ ਹੁੰਦੀ ਆ, ਜਿਹੜੀਆਂ ਨਸਾਂ ਤਾਕਤ ਹੈ ਨਹੀਂ ਜਿਨ੍ਹਾਂ ਦੇ ਵਿੱਚ, ਇਹ ਨੁਸਖਾ ਇਸਤੇਮਾਲ ਕਰਨ ਦੇ ਨਾਲ ਉਹ ਠੀਕ ਹੋ ਜਾਂਦਾ। ਇਹ ਨੁਸਖਾ ਬਣਾਉਣਾ ਕਿੱਦਾਂ ਆ, ਬਣਾਉਣ ਦੀ ਜੋ ਵਿਧੀ ਆ ਉਹ ਪਤਾ ਹੋਣੀ ਚਾਹੀਦੀ ਆ। ਆਪਾਂ ਅਕਸਰ ਵੀਡੀਓ ਦੇ ਵਿੱਚ ਦੱਸਦੇ ਰਹਿੰਦੇ ਆ ਕਿ ਤੁਸੀਂ ਤਿੰਨ ਚਮਚ ਦਹੀਂ ਦੇ ਲੈਣੇ ਆ। ਕਈ ਲੋਕੀ ਕੀ ਕਰਦੇ ਆ ਕਿ ਇੱਕ ਇੱਕ ਚਮਚ ਸਰੋਂ ਦਾ ਤੇਲ ਵਰਤਦੇ ਆ। ਸੋ ਅਜਿਹਾ ਨਹੀਂ ਕਰਨਾ, ਉਹਨਾਂ ਫਿਰ ਨਾ ਘਬਰਾਹਟ ਜਿਹੀ ਹੋਣ ਲੱਗ ਪੈਂਦੀ। ਇੰਨਾ ਸਰੋਂ ਦਾ ਤੇਲ ਆਪਾਂ ਕੱਚਾ ਲੈ ਨਹੀਂ ਸਕਦੇ, ਆਪਾਂ ਬੂੰਦਾਂ ਦੇ ਬਰਾਬਰ ਲੈਣਾ ਆ। ਅੱਠ ਦਸ ਬੂੰਦਾਂ ਪਾ ਲਓ, ਅੱਧੇ ਚਮਚ ਤੋਂ ਵੀ ਘੱਟ। ਇੱਕ ਜਾਂ ਦੋ ਚੁਟਕੀ ਕਾਲੀ ਮਿਰਚ ਪੀਸੀ ਹੋਈ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰੋ। ਸਵੇਰ ਨੂੰ ਖਾਲੀ ਪੇਟ ਵੀ ਲੈ ਸਕਦੇ ਆ। ਆਪਾਂ ਖਾਲੀ ਪੇਟ ਕਿਉਂ ਨਹੀਂ ਦੱਸਦੇ? ਕਿਉਂਕਿ ਕਈਆਂ ਨੂੰ ਵੱਤ ਜਿਹੇ ਆਉਣ ਲੱਗ ਪੈਂਦੇ ਆ। ਜਦੋਂ ਵੱਤ ਆਉਣ ਲੱਗ ਪਏ, ਘਬਰਾਹਟ ਹੋਣ ਲੱਗ ਪੈਣੀ, ਕਿਉਂ ਪੇਟ ਤਾਂ ਸਾਡਾ ਪਹਿਲਾਂ ਹੀ ਠੀਕ ਨਹੀਂ ਹੈਗਾ। ਤਾਂ ਕਰਕੇ ਆਪਾਂ ਖਾਣਾ ਖਾਣ ਤੋਂ ਬਾਅਦ ਦੱਸਿਆ ਕਿ ਇਹ ਛੇਤੀ ਡਾਈਜੈਸਟ ਹੋ ਜਾਵੇ, ਠੀਕ ਆ। ਜਿਹੜਾ ਇਹਨੇ ਕੰਮ ਕਰਨਾ ਦਹੀਂ ਵਾਲੇ ਨੁਸਖੇ ਨੇ, ਕਿ ਜਿੰਨੀ ਮਰਜ਼ੀ ਪੁਰਾਣੀ ਤੁਹਾਡੀ ਧਰਨ ਆ, ਉਹ ਇਸ ਨੁਸਖੇ ਦੇ ਨਾਲ ਠੀਕ ਹੋ ਜਾਂਦੀ ਆ। ਸੋ ਬੇਫਿਕਰ ਹੋ ਕੇ ਤੁਸੀਂ ਇਹ ਦਹੀਂ ਵਾਲਾ ਨੁਸਖਾ, ਕੱਲਾ ਦਹੀਂ ਵਾਲਾ ਨੁਸਖਾ ਨਹੀਂ ਲੈਣਾ, ਨਾਲ ਜਿੰਨੀਆਂ ਚੀਜ਼ਾਂ ਆਪਾਂ ਦੱਸੀਆਂ ਆ ਚਾਰ ਜਾਂ ਪੰਜ, ਉਹ ਜ਼ਰੂਰ ਕਰੋ। ਫਿਰ ਜਿਹੜੀ ਧਰਨ ਦੀ ਸਮੱਸਿਆ ਆ ਦਿਨਾਂ ਦੇ ਵਿੱਚ ਠੀਕ ਹੋ ਜਾਂਦੀ ਹੈ।